ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਛੱਬੀ ਜਨਵਰੀ ਯਾਨੀ ਗਣਤੰਤਰ ਦਿਵਸ ਸਾਰੇ ਦੇਸ਼ ਦੇ ਵਿੱਚ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਨੂੰ ਲੈ ਕੇ ਤਿਆਰੀਆਂ ਵੀ ਜ਼ੋਰਾਂ ਤੇ ਨੇ। ਇੱਕ ਪਾਸੇ ਕੱਲ ਸਮਾਗਮ ਹੋਣਗੇ ਤੇ ਦੂਜੇ ਪਾਸੇ ਅੱਜ ਕੁਝ ਜਥੇਬੰਦੀਆਂ ਵੱਲੋਂ ਆਪਣੇ ਪ੍ਰੋਗਰਾਮ ਉਲੀਕੇ ਗਏ ਸੀ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਦਲ ਖਾਲਸਾ ਵੱਲੋਂ ਮਾਰਚ ਕੀਤੇ ਜਾਣੇ ਸੀ ਵੱਖ-ਵੱਖ ਥਾਵਾਂ ਦੇ ਉੱਤੇ। ਪਰ ਇਸ ਤੋਂ ਪਹਿਲਾਂ ਹੀ ਪੁਲਿਸ ਨੇ ਸਿੱਖ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਹੈ। ਉਹਨਾਂ ਨੂੰ ਇੱਕ ਤਰੀਕੇ ਨਾਲ ਡਿਟੇਨ ਕੀਤਾ ਗਿਆ ਹੈ।
ਦਲ ਖਾਲਸਾ ਵੱਲੋਂ ਅਤੇ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇੱਕ ਹਫ਼ਤਾ ਪਹਿਲਾਂ ਛੱਬੀ ਜਨਵਰੀ ਦੇ ਹਵਾਲੇ ਨਾਲ ਪੱਚੀ ਜਨਵਰੀ ਨੂੰ ਤਿੰਨ ਜਗ੍ਹਾ ਤੇ ਪੰਜਾਬ ਦੇ ਵਿੱਚ ਪ੍ਰੋਗਰਾਮ ਰੱਖੇ ਗਏ ਸੀ, ਪ੍ਰੋਟੈਸਟ ਮਾਰਚਿਸ। ਅਸੀਂ ਪੱਚੀ ਜਨਵਰੀ ਨੂੰ ਤਿੰਨ ਸ਼ਹਿਰਾਂ ਦੇ ਵਿੱਚ ਪ੍ਰੋਟੈਸਟ ਮਾਰਚਿਸ ਆਯੋਜਿਤ ਕੀਤੇ ਸੀ ਅਕਾਲੀ ਦਲ ਅੰਮ੍ਰਿਤਸਰ ਤੇ ਦਲ ਖਾਲਸਾ ਵੱਲੋਂ। ਇੱਕ ਮਾਰਚ ਗੁਰਦਾਸਪੁਰ ਹੋਣਾ ਸੀ, ਜਿਹੜਾ ਕਿ ਮਾਝੇ ਦੀ ਰੀਜਨ ਦਾ, ਦੁਆਬੇ ਦਾ ਜਲੰਧਰ ਹੋਣਾ ਸੀ ਤੇ ਮਾਲਵੇ ਦਾ ਮਾਨਸਾ ਵਿਖੇ ਹੋਣਾ ਸੀ, ਦੋਨਾਂ ਪਾਰਟੀਆਂ ਵੱਲੋਂ। ਕੱਲ੍ਹ ਸ਼ਾਮ ਨੂੰ ਪ੍ਰਸ਼ਾਸਨ ਵੱਲੋਂ ਸੰਪਰਕ ਕੀਤਾ ਗਿਆ ਔਰ ਕਿਹਾ ਗਿਆ ਕਿ ਜਿਹੜਾ ਗੁਰਦਾਸਪੁਰ ਬਹੁਤ ਸੈਂਸਿਟਿਵ ਏਰੀਆ ਹੈ ਤੇ ਉੱਥੇ ਤੁਹਾਨੂੰ ਮਾਰਚ ਕਰਨ ਦੀ ਅਸੀਂ ਪਰਮਿਸ਼ਨ ਨਹੀਂ ਦਿੰਦੇ, ਇਜਾਜ਼ਤ ਨਹੀਂ ਦਿੰਦੇ। ਸਾਡਾ ਇਹ ਉਹਨਾਂ ਨੂੰ ਜਵਾਬ ਸੀ ਕਿ ਇੱਕ ਹਫ਼ਤਾ ਹੋ ਗਿਆ, ਆਲਰੇਡੀ ਅਸੀਂ ਪ੍ਰੋਗਰਾਮ ਉਲੀਕ ਚੁੱਕੇ ਹਾਂ, ਅਸੀਂ ਨਾ ਤਾਂ ਉਹਨੂੰ ਪੋਸਟਪੋਨ ਕਰ ਸਕਦੇ ਹਾਂ ਕਿਉਂਕਿ ਪ੍ਰੋਗਰਾਮ ਹੀ ਛੱਬੀ ਜਨਵਰੀ ਦੇ ਵਿਰੋਧ ਦੇ ਵਿੱਚ ਰੱਖਿਆ ਗਿਆ ਸੀ। ਛੱਬੀ ਜਨਵਰੀ ਨੂੰ ਜਿਹੜਾ ਕਨਸਟੀਟਿਊਸ਼ਨ ਬਣਿਆ ਸੀ, ਕਨਸਟੀਟਿਊਸ਼ਨ ਦੇ ਵਿੱਚ ਜਿਹੜੀਆਂ ਡਿਸਕ੍ਰਿਮੀਨੇਸ਼ਨਸ ਨੇ, ਜਿਹੜੀਆਂ ਡਿਨਾਇਲਸ ਨੇ, ਜਿਹੜੇ ਹੱਕ ਖੋਏ ਗਏ ਨੇ, ਉਹਨਾਂ ਦੇ ਅਗੇਂਸਟ ਅਸੀਂ ਪ੍ਰੋਗਰਾਮ ਕਰ ਰਹੇ ਹਾਂ। ਸੋ ਅਸੀਂ ਪ੍ਰੋਗਰਾਮ ਪੋਸਟਪੋਨ ਵੀ ਨਹੀਂ ਕਰ ਸਕਦੇ। ਆਲਰੇਡੀ ਜਲੰਧਰ ਤੇ ਮਾਨਸਾ ਦੇ ਵਿੱਚ ਔਨ ਹੈ ਪ੍ਰੋਗਰਾਮ ਤੇ ਅਸੀਂ ਗੁਰਦਾਸਪੁਰ ਵੀ ਪ੍ਰੋਗਰਾਮ ਕਰਾਂਗੇ। ਉਹਨਾਂ ਦਾ ਸੀ ਕਿ ਗੁਰਦਾਸਪੁਰ ਸੈਂਸਿਟਿਵ ਏਰੀਆ ਹੈ ਔਰ ਅਸੀਂ ਇੱਥੇ ਤੁਹਾਨੂੰ ਇਜਾਜ਼ਤ ਨਹੀਂ ਦਿੰਦੇ। ਇਹ ਗੱਲ ਕੱਲ੍ਹ ਸ਼ਾਮੀ ਕਹੀ ਗਈ ਔਰ ਸਾਡਾ ਜਵਾਬ ਸੀਗਾ ਕਿ ਇੱਕ ਹਫ਼ਤੇ ਤੋਂ ਪ੍ਰੋਗਰਾਮ ਐਲਾਨਿਆ ਗਿਆ, ਤੁਸੀਂ ਇਹ ਗੱਲ ਸਾਡੇ ਤੱਕ ਪਹਿਲਾਂ ਨਹੀਂ ਪਹੁੰਚ ਕੀਤੀ, ਲਾਸਟ ਮਿੰਟ ਤੁਹਾਡੀ ਜਿਹੜੀ ਇਹ ਜੋ ਵੀ ਤੁਹਾਡੀ ਜਸਟੀਫਿਕੇਸ਼ਨ ਹੈ ਪ੍ਰੋਗਰਾਮ ਨਾ ਕਰਨ ਦੀ, ਉਹ ਅਸੀਂ ਉਸ ਨੂੰ ਰਿਜੈਕਟ ਕਰਦੇ ਹਾਂ, ਰੱਦ ਕਰਦੇ ਹਾਂ ਤੇ ਸਾਡਾ ਪ੍ਰੋਗਰਾਮ ਆਨ ਹੈ, ਅਸੀਂ ਸਵੇਰੇ ਪ੍ਰੋਗਰਾਮ ਕਰਾਂਗੇ।
ਬਿੱਟੂ ਜੀ, ਅੱਜ ਇਸ ਤਰ੍ਹਾਂ ਸਿਵਲ ਲਾਈਨ ਦੀ ਪੁਲਿਸ ਤੁਹਾਡੇ ਘਰ ਹੈ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਮੈਂ ਮੈਂ ਤੁਹਾਨੂੰ ਬਰੀਫ ਕਰ ਰਿਹਾ ਕਿ ਅੱਜ ਸਵੇਰ ਤੋਂ ਹੀ ਸਾਡੇ ਸਾਰੇ ਮੈਂਬਰਸ ਜਿਹੜੇ ਨੇ, ਖਾਸ ਤੌਰ ਤੇ ਗੁਰਦਾਸਪੁਰ ਨਾਲ ਜਿਹੜੇ ਸੰਬੰਧਿਤ ਨੇ, ਉਹਨਾਂ ਨੂੰ ਘਰ ਦੇ ਵਿੱਚ ਹੀ ਡਿਟੇਨ ਕੀਤਾ ਗਿਆ। ਮੇਰੇ ਘਰ ਦੇ ਬਾਹਰ ਵੀ, ਮੇਰੇ ਹੋਰ ਸਾਥੀਆਂ ਦੇ ਬਾਹਰ, ਘਰਾਂ ਦੇ ਬਾਹਰ ਵੀ ਪੁਲਿਸ ਸਵੇਰ ਦੀ ਖੜੀ ਹੈ। ਹੁਣ ਜਦੋਂ ਅਸੀਂ ਪ੍ਰੋਗਰਾਮ ਗੁਰਦਾਸਪੁਰ ਜਾਣ ਲਈ ਬਾਹਰ ਨਿਕਲੇ ਹਾਂ ਤਾਂ ਇਹ ਕਨਵੇ ਕੀਤਾ ਗਿਆ ਕਿ ਤੁਸੀਂ ਗੁਰਦਾਸਪੁਰ ਨਹੀਂ ਜਾ ਸਕਦੇ। ਮੇਰਾ ਇੱਕੋ ਇੱਕ ਸਵਾਲ ਹੈ ਕਿ ਜੇ ਬਾਕੀ ਪੰਜਾਬ ਦੇ ਵਿੱਚ ਪ੍ਰੋਗਰਾਮ ਕੀਤੇ ਜਾ ਸਕਦੇ ਨੇ ਔਰ ਜਿਹੜਾ ਪਿਛਲੇ ਅਸੀਂ ਵੀਹ ਸਾਲ ਤੋਂ ਕਰਦੇ ਪਏ ਹਾਂ, ਤੇ why not Gurdaspur? Gurdaspur ਦੇ ਵਿੱਚ ਐਸਾ ਕੀ ਹੈ ਕਿ ਅਸੀਂ ਉੱਥੇ ਜਾ ਕੇ ਆਪਣਾ ਪ੍ਰੋਗਰਾਮ, ਜਿਹੜਾ ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਉਹ ਅਸੀਂ ਇਸਤੇਮਾਲ ਨਹੀਂ ਕਰ ਸਕਦੇ? ਦੇਖੋ, ਸਾਡਾ ਸਾਡਾ ਜਿਹੜਾ ਪ੍ਰੋਗਰਾਮ ਹੈ, ਉਹੀ ਉਹ ਉਹਦਾ ਜਿਹੜਾ ਉਹਦਾ ਜਿਹੜਾ ਰੂਟ ਹੈ, ਉਹਦਾ ਜਿਹੜੀ ਬੁਨਿਆਦ ਹੈ, ਉਹ ਇਹ ਹੈ ਕਿ ਇਸ ਦੇਸ਼ ਦੇ ਵਿੱਚ ਪੂਰਾ ਇੰਡੀਆ ਛੱਬੀ ਜਨਵਰੀ ਮਨਾਉਂਦਾ, ਬਟ ਪੰਜਾਬ ਦੇ ਲੋਕਾਂ ਨੂੰ ਤੇ ਸਿੱਖਾਂ ਨੂੰ ਉਹਨਾਂ ਦੇ ਡੈਮੋਕ੍ਰੈਟਿਕ ਰਾਈਟ ਹੀ ਨਹੀਂ ਦਿੱਤੇ ਜਾ ਰਹੇ, ਡਿਨਾਈ ਕੀਤਾ ਜਾ ਰਿਹਾ। We have been deprived by our democratic rights. ਸਾਡੇ ਹੱਕ ਖੋਏ ਜਾ ਰਹੇ ਨੇ ਤੇ ਫਿਰ ਅਸੀਂ ਛੱਬੀ ਜਨਵਰੀ ਕਾਹਦੀ ਮਨਾਣੀ, ਕਾਹਦੇ ਜਸ਼ਨ?
ਪੁਲਿਸ ਨੇ ਰੋਕਣ ਦਾ ਕਾਰਨ ਕੀ ਦੱਸਿਆ?
ਪੁਲਿਸ ਕੋਲ ਕੋਈ ਕਾਰਨ ਨਹੀਂ ਹੈ। ਨਾ ਕੱਲ ਸ਼ਾਮ ਨੂੰ ਜਿਹੜੇ ਆਫੀਸਰ, ਸੀਨੀਅਰ ਆਫੀਸਰਸ ਨੇ ਗੱਲ ਕੀਤੀ, ਜਿਹੜੀ ਅੱਜ ਸਵੇਰੇ ਸੀਨੀਅਰ ਆਫੀਸਰਸ ਨੇ ਗੱਲ ਕੀਤੀ, ਸਿਰਫ ਇੱਕ ਹੀ ਇਹਨਾਂ ਕੋਲ ਇੱਕ ਹੀ ਲਾਈਨ ਹੈ, ਤੁਸੀਂ ਗੁਰਦਾਸਪੁਰ ਨਹੀਂ ਜਾ ਸਕਦੇ। ਸਾਨੂੰ ਨਹੀਂ ਸਮਝ ਕਿ ਗੁਰਦਾਸਪੁਰ ਦੇ ਵਿੱਚ ਐਸਾ ਕੀ ਪਿਆ ਹੋਇਆ ਕਿ ਅਸੀਂ ਗੁਰਦਾਸਪੁਰ ਕਿਉਂ ਨਹੀਂ ਜਾ ਸਕਦੇ। ਮੇਰੀ ਇੱਕੋ ਸਵਾਲ ਸੀ ਕਿ ਗੁਰਦਾਸਪੁਰ ਪਾਕਿਸਤਾਨ ਦੇ ਵਿੱਚ ਹੈ ਜਿਹੜਾ ਅਸੀਂ ਨਹੀਂ ਜਾ ਸਕਦੇ?
ਪੁਲਿਸ ਕਾਰਨ ਕੋਈ ਨਹੀਂ ਦੱਸ
ਕਾਰਨ ਕੋਈ ਵੀ ਨਹੀਂ ਦੱਸ ਰਹੀ, ਬਸ ਤੁਹਾਨੂੰ ਗੁਰਦਾਸਪੁਰ ਨਹੀਂ।
ਰੋਕ ਰਹੀ ਹੈ ਸਰ ਅੰਮ੍ਰਿਤਸਰ ਪੁਲਿਸ ਤੁਹਾਨੂੰ ਕਿਤੇ ਵੀ ਜਾਣ, ਬਾਹਰ ਜਾਣ ਨੂੰ?
ਹਾਂਜੀ, ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਘਰੋਂ ਬਾਹਰ ਨਹੀਂ ਜਾ ਸਕਦੇ ਤੇ ਮੇਰਾ ਉਹਨਾਂ ਨੂੰ ਇੱਕੋ ਜਵਾਬ ਹੈ ਕਿ ਅਸੀਂ ਗੁਰਦਾਸਪੁਰ ਜਾਣਾ, ਅਸੀਂ ਜਾਵਾਂਗੇ, ਜੇ ਤੁਸੀਂ ਸਾਨੂੰ ਰੋਕਣਾ ਤੇ ਫਿਰ ਤੁਸੀਂ ਸਾਨੂੰ ਡਿਟੇਨ ਕਰੋ।
ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਣੇ ਹਾਂ।
ਨਜ਼ਰਬੰਦ ਕੋਈ ਨਹੀਂ ਕੀਤਾ ਗਿਆ। ਅਸੀਂ ਇਹਨਾਂ ਦੇ ਕੋਲ ਆਏ ਹਾਂ ਜੀ, ਕੋਈ ਇਹਨਾਂ ਦੀ ਮੀਟਿੰਗ ਸੀਗੀ, ਉਸ ਸੰਬੰਧੀ ਇਹਨਾਂ ਨਾਲ ਅਸੀਂ ਗੱਲਬਾਤ ਕਰਨ ਆਏ ਹਾਂ ਜੀ। ਗੁਰਦਾਸਪੁਰ ਇਹਨਾਂ ਦੀ ਕੋਈ ਮੀਟਿੰਗ
ਤੇ ਇਹਨਾਂ ਨੂੰ ਕਿਤੇ ਜਾਣ ਵੀ ਨਹੀਂ ਦਿੱਤਾ ਜਾ ਰਿਹਾ ਜੀ।
ਇਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਜਾ ਉਹਨਾਂ ਨੂੰ ਕੀ ਤੁਸੀਂ ਜਾਣਾ ਨਹੀਂ, ਘਰੋਂ ਬਾਹਰ ਨਹੀਂ ਨਿਕਲਣਾ?
ਨਹੀਂ, ਉਹ ਸਾਡੀ ਗੱਲਬਾਤ ਉਹਨਾਂ ਨਾਲ ਚੱਲ ਰਹੀ ਹੈ, ਉਹਨਾਂ ਨੂੰ ਅਸੀਂ ਦੱਸਦੇ ਹਾਂ ਵੀ ਜਿਹੜੀ ਵੀ ਉਹੀ ਉਹੀ ਗੱਲਬਾਤ ਕਰਨ ਆਏ ਇਹਨਾਂ ਨਾਲ।
ਕੋਈ ਖਾਸ ਵਜ੍ਹਾ ਹੈ ਕੋਈ?
ਨਹੀਂ, ਵਜ੍ਹਾ ਕੋਈ ਨਹੀਂ ਜੀ, ਇਹਨਾਂ ਨਾਲ ਅਸੀਂ ਉਹੀ ਮੀਟਿੰਗ ਸੰਬੰਧੀ ਗੱਲਬਾਤ ਇਹਨਾਂ ਦੀ ਜਿਹੜੀ ਹੁੰਦੀ ਉਸ ਸੰਬੰਧੀ ਗੱਲਬਾਤ ਕਰਨਾ।
ਜ਼ਿਕਰਯੋਗ ਹੈ ਕਿ ਵੱਖ-ਵੱਖ ਸਮਾਗਮ ਹੋਣੇ ਨੇ ਛੱਬੀ ਜਨਵਰੀ ਦੇ ਮੱਦੇਨਜ਼ਰ, ਚਾਹੇ ਉਹ ਸੂਬਾ ਪੱਧਰੀ ਹੋਣ, ਚਾਹੇ ਉਹ ਕੌਮੀ ਪੱਧਰ ਦੇ ਉੱਤੇ ਹੋਣ। ਵੱਖ-ਵੱਖ ਲੀਡਰਾਂ ਨੇ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨੀ ਹੈ ਤੇ ਦੂਜੇ ਪਾਸੇ ਸਿੱਖ ਜਥੇਬੰਦੀਆਂ ਵੱਲੋਂ ਇਹ ਦਿਨ ਮੁਕਰਰ ਕੀਤਾ ਗਿਆ ਸੀਗਾ ਕਿ ਅਸੀਂ ਵੀ ਮਾਰਚ ਕਰਾਂਗੇ। ਦੋ ਤਿੰਨ ਥਾਵਾਂ ਦੇ ਉੱਤੇ ਇਹਨਾਂ ਨੇ ਆਪਣੇ ਪ੍ਰੋਗਰਾਮ ਉਲੀਕੇ ਸੀ, ਪਰ ਪੁਲਿਸ ਨੇ ਸਿੱਖ ਆਗੂਆਂ ਨੂੰ ਉੱਥੇ ਪਹੁੰਚਣ ਹੀ ਨਹੀਂ ਦਿੱਤਾ। ਜਿਸ ਤਰ੍ਹਾਂ ਦੀ ਵੀਡੀਓ ਤੁਸੀਂ ਦੇਖ ਕੇ ਹਟੇ ਹੋ, ਜਿਹੋ ਜਿਹਾ ਬਿਆਨ ਤੁਸੀਂ ਦਲ ਖਾਲਸਾ ਦੇ ਆਗੂ ਦਾ ਸੁਣਿਆ, ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਇਹ ਆਗੂ ਕੀ ਬਿਆਨ ਜਾਰੀ ਕਰਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।